ਏਅਰਪੋਰਟ ਉੱਤੇ ਕੁੜੀ ਆਪਣੇ ਘਰ ਵਾਲੇ ਦੀ ਕਰ ਰਹੀ ਹੁੰਦੀ ਹੈ ਉਡੀਕ, ਜਿੱਥੇ ਕਿ ਦੋਸਤੋ ਮੁੰਡਾ ਪਿੱਛੋਂ ਦੀ ਆ ਕੇ ਆਪਣੇ ਘਰ ਵਾਲੀ ਦੇ ਕੋਲ ਖੜ ਜਾਂਦਾ। ਜਿੱਥੇ ਕਿ ਦੋਸਤੋ ਕੁੜੀ ਮੌਕੇ ਉੱਤੇ ਫੋਨ ਲਾ ਕੇ ਆਪਣੇ ਪਤੀ ਨੂੰ ਕੋਲ ਬੁਲਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਸ ਨੂੰ ਪਤਾ ਨਹੀਂ ਹੁੰਦਾ ਕਿ ਉਸ ਦਾ ਪਤੀ ਪਿੱਛੇ ਆ ਕੇ ਖੜ ਗਿਆ ਹੈ। ਉੱਥੇ ਦੋਸਤੋ ਵੀਡੀਓ ਹੋ ਗਈ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ, ਚੰਗੇ ਭਵਿੱਖ ਦੇ ਲਈ ਕੁੜੀ ਗਈ ਸੀ ਕੈਨੇਡਾ, ਪਰ ਜਦੋਂ ਡਿਗਰੀ ਪੂਰੀ ਹੋਈ ਤਾਂ ਇਹ ਪੰਜਾਬ ਆਈ, ਜਿੱਥੇ ਕਿ ਦੋਸਤੋ ਇਸ ਨੇ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਬੇਹੱਦ ਇੱਕ ਦਿਲ ਦੇ ਵਿੱਚ ਚਾਅ ਸੀ, ਪਰ ਜਦੋਂ ਅਚਾਨਕ ਇਸ ਕੁੜੀ ਦਾ ਪਤੀ ਪਿੱਛੇ ਆ ਕੇ ਖੜ ਗਿਆ ਤਾਂ ਮੌਕੇ ਉੱਤੇ ਡਰ ਕੇ ਕੁੜੀ ਦੇ ਉੱਡ ਗਏ ਹੋਸ਼ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਜਿੱਥੇ ਕਿ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਸੋਚਣ ਦੇ ਲਈ ਕਰ ਦਿੰਦੇ ਹਨ ਹੈਰਾਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖੋ ਤੇ ਮੁੰਡਾ ਕਿਵੇਂ ਆਪਣੀ ਘਰ ਵਾਲੀ ਦੇ ਕੋਲ ਜਾਂਦਾ ਤੇ ਜਦੋਂ ਕੁੜੀ ਕੰਨ ਉੱਪਰੋਂ ਫੋਨ ਲਾਉਂਦੀ ਹੈ ਤਾਂ ਬੇਹੱਦ ਡਰ ਕੇ ਪਿੱਛੇ ਹਟ ਜਾਂਦੀ ਹੈ। ਜਿੱਥੇ ਕਿ ਦੋਸਤੋ ਇਹੋ ਜਿਹੀ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ ਇਸ ਚੈਨਲ ਉੱਤੇ।